ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ hoshiarpur ਵਿਖੇ ਪਹੁੰਚੇ ਹਾਂ, ਜਿੱਥੇ dr ajay mall ਉਹਨਾਂ ਨਾਲ ਗੱਲਬਾਤ ਕਰਾਂਗੇ ਕਿ bhim army ਦੇ ਜਿਹੜੇ ਰਾਸ਼ਟਰੀ ਪ੍ਰਧਾਨ Chandra Shekhar Azad ਜੀ ਪੰਜਾਬ ਦੌਰੇ ਤੇ ਆਏ ਆ। ਤੇ ਸਰ, ਜਿਸ ਤਰ੍ਹਾਂ Chandra Shekhar Azad ਹੁਣੀ ਪੰਜਾਬ ਆਏ ਆ ਤੇ ਅ, ਪੰਜਾਬ ਦੇ ਵਿੱਚ ਕਾਫੀ ਸਥਾਨਾਂ ਦੇ ਵਿੱਚ ਘੁੰਮਿਆ, ਕਿ ਕੀ ਕਾਰਨ ਹੋਇਆ ਜਿਹੜਾ ਤੁਸੀਂ ਉਹਨਾਂ ਦੇ ਨਾਲ ਜਿਹੜਾ ਤੁਹਾਡਾ ਰਾਸਤਾ ਜਿਹੜਾ ਕਾਇਮ ਨਹੀਂ ਹੋ ਸਕਿਆ?
ਭੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ jan punjabi news ਦਾ। ਤੁਸੀਂ ਅਹ, ਗਰੀਬ ਦੇ ਨਿਵਾਸ ਸਥਾਨ ਤੇ ਪਹੁੰਚੇ ਅੱਜ ਔਰ ਤੁਸੀਂ ਉਚਿਤ ਸਮਝਿਆ ਅਹ, ਮੇਰਾ ਵਰਸ਼ਨ ਲੈਣੇ। ਬਹੁਤ ਵਧੀਆ ਗੱਲ ਆ, ਕਿਉਂਕਿ ਅਹ, ਤੁਸੀਂ ਸਮਾਜ ਦੀ ਗੱਲ ਨੂੰ ਘਰ ਘਰ ਤੱਕ ਪਹੁੰਚਾਉਂਦੇ ਹੋ। ਔਰ ਅ, ਚੰਦਰ ਸ਼ੇਖਰ ਜੀ ਅ, ਪੰਜਾਬ ਦੇ ਦੌਰੇ ਤੇ ਆਏ ਸੀਗੇ, ਬੜੀ ਖੁਸ਼ੀ ਵਾਲੀ ਗੱਲ ਆ। ਚਲੋ ਉਹਨਾਂ ਦਾ ਬਣਦਾ ਵੀ ਆ, ਕਿਉਂਕਿ ਅ, ਉਹਨਾਂ ਦੇ ਜਿਹੜਾ ਹੈਗਾ ਉਹਨਾਂ ਨੂੰ ਸਾਡੇ ਸਮਾਜ ਵੱਲੋਂ ਆਮੰਤਰਿਤ ਕੀਤਾ ਗਿਆ। ਪੰਜਾਬ ਦੇ ਵਾਸੀ ਜਿਹੜੇ ਹੈਗੇ ਉਹਨਾਂ ਨੂੰ ਪਿਆਰ ਕਰਦੇ, ਦਿਲੋਂ ਪਿਆਰ ਕਰਦੇ, ਸਤਿਕਾਰ ਦਿੰਦੇ ਆ, ਤੇ ਉਹਨਾਂ ਦਾ ਜਿਹੜਾ ਹੈਗਾ ਇੱਥੇ ਆਉਣਾ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ। ਪਰ ਰਹੀ ਗੱਲ ਮੇਰੀ, ਔਰ ਮੈਨੂੰ ਉਹਨਾਂ ਦੇ ਕਿਸੇ ਵੀ ਮੈਂਬਰ ਨੇ, ਔਰ ਈਵਨ ਕਿ ਮੈਂ ਖੁਦ ਚੰਦਰ ਸ਼ੇਖਰ ਜੀ ਨੂੰ WhatsApp ਦੇ ਉੱਤੇ ਮੈਸੇਜ ਕੀਤੇ, ਫੋਨ ਤਾਂ ਚਲੋ ਨਹੀਂ ਮੇਰਾ ਕਦੀ ਚੱਕਿਆ। ਪੰਜਾਬ ਦੇ ਵਿੱਚ ਪਹਿਲੀ ਵਾਰੀ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਆਏ ਸੀਗੇ, ਜਦੋਂ ਮੈਂ ਨਵਾਂ ਨਵਾਂ ਬਾਹਰ ਆਇਆ ਸੀਗਾ, ਤੇ ਉਸ ਵੇਲੇ ਮੈਨੂੰ ਜ਼ਰੂਰ ਸੱਦਿਆ ਗਿਆ ਸੀ ਅ, ਹਿਤੇਸ਼ ਮਾਹੀ ਜੀ ਦੇ ਘਰ ਦੇ ਵਿੱਚ, ਜਿਹੜੇ ਪੰਜਾਬ ਦੇ ਜਨਰਲ ਸਕੱਤਰ ਆ। ਮੈਂ ਕਿਸੇ ਨੂੰ ਨਹੀਂ ਜਾਣਦਾ ਸੀ ਉਸ ਵੇਲੇ ਤੱਕ, ਤੇ ਉਸ ਵੇਲੇ ਸੱਦਿਆ ਸੀ। ਉਸ ਵੇਲੇ ਅ, ਮੈਨੂੰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਛੇ ਮਹੀਨੇ ਵੇਟ ਕਰੋ, ਤੁਸੀਂ ਆਰਥਿਕ ਤੌਰ ਤੇ ਮਜ਼ਬੂਤ ਹੋ ਜਾਓ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਕੋਈ ਬਣਦੀ ਜ਼ਿੰਮੇਵਾਰੀ ਹੈਗੀ ਉਹ ਦੇ ਦਿੱਤੀ ਜਾਊਗੀ। ਮੈਨੂੰ ਬੜੀ ਖੁਸ਼ੀ ਹੋਈ ਸੀਗੀ, ਚਲੋ ਚੰਦਰ ਸ਼ੇਖਰ ਜੀ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਅਸੀਂ ਉਹਨਾਂ ਦੇ ਪੁਰਾਣੇ ਸਾਥੀ ਸੀਗੇ। ਆਪ ਜੀ ਨੂੰ ਪਤਾ ਹੈ ਕਿ ਜਦੋਂ ਅ, ਦਿੱਲੀ ਦੇ ਵਿੱਚ ਅ, ਸ਼ਬੀਰਪੁਰ ਦੇ ਵਿੱਚ ਦੰਗੇ ਹੋਏ ਸੀ, ਉਸ ਵੇਲੇ ਅ, ਦਿੱਲੀ ਦੇ ਜੰਤਰ ਮੰਤਰ ਤੋਂ ਲੈ ਕੇ ਪੰਜਾਬ ਤੱਕ ਦਾ ਜਿਹੜਾ ਸਫ਼ਰ ਸੀਗਾ, ਉਹਦੇ ਵਿੱਚ ਸਾਡੀ ਬੜੀ ਅਹਿਮ ਭੂਮਿਕਾ ਰਹੀ ਸੀਗੀ। ਜਦੋਂ ਕੋਈ ਬਾਂਹ ਫੜ ਕੇ ਰਾਜੀ ਨਹੀਂ ਸੀ ਚੰਦਰ ਸ਼ੇਖਰ ਜੀ ਦੀ, ਉਸ ਵੇਲੇ ਆਪਾਂ ਛਾਤੀ ਠੋਕ ਕੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਸੀ। ਮੈਨੂੰ ਕੋਈ ਉਸ ਵੇਲੇ ਡਰ ਨਹੀਂ ਸੀ ਕਿਸੇ ਦਾ। ਮੈਨੂੰ ਉਸ ਵੇਲੇ ਨਜ਼ਰ ਆਉਂਦਾ ਸੀਗਾ ਕਿ ਪੁਲਿਸ ਉਹਨਾਂ ਨੂੰ ਲੱਭਦੀ ਪਈ ਆ, ਜੁਆਇੰਟ ਆਪਰੇਸ਼ਨ ਕਰਕੇ ਪੁਲਿਸ ਲੱਭਦੀ ਪਈ, ਪਰ ਆਪਾਂ ਡਰੇ ਨਹੀਂ ਕਿਸੇ ਕੋਲੋਂ। ਕਿਉਂ? ਕਿਉਂਕਿ ਮਹਾਰਾਜ ਦੀ ਬੜੀ ਕਿਰਪਾ, ਸਤਿਗੁਰਾਂ ਦੀ ਬੜੀ ਕਿਰਪਾ, ਆਪਾਂ ਨਹੀਂ ਡਰੇ। ਪਰ ਜੇ ਕਹੀਏ ਕਿ ਉਸ ਦੇ ਇਵਜ ਦੇ ਵਿੱਚ ਸਾਡਾ ਕਿਤੇ ਵੀ ਜਿਹੜਾ ਹੈਗਾ ਉਹ ਸਾਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਿਆ। ਜਦੋਂ ਕਿਸੇ ਨੂੰ ਬਣਦਾ ਮਾਨ ਸਨਮਾਨ ਨਾ ਮਿਲੇ ਤਾਂ ਫਿਰ ਤੁਸੀਂ ਦੱਸੋ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਸਾਨੂੰ ਕਿੱਦਾਂ ਦਾ ਫੀਲ ਹੋਊਗਾ? ਉਹ ਸਾਨੂੰ ਨਹੀਂ ਚੰਗਾ ਲੱਗੂਗਾ। ਸੋ ਹੈ ਸਾਡਾ ਬ੍ਰਦਰ ਆ, ਮੈਂ ਕਹਿੰਦਾ ਕਿ ਮਹਾਰਾਜ ਅੱਜ ਉਹ ਐਮਪੀ ਆ, ਕੱਲ੍ਹ ਨੂੰ ਉਹ ਯੂਪੀ ਦੇ ਮੁੱਖ ਮੰਤਰੀ ਵੀ ਬਣਨਗੇ ਤਾਂ ਮੈਨੂੰ ਖੁਸ਼ੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਣ, ਮੈਨੂੰ ਬਹੁਤ ਖੁਸ਼ੀ ਕਿ ਸਾਡਾ ਛੋਟਾ ਭਰਾ ਆ, ਉਹ ਤਰੱਕੀ ਕਰਦਾ ਪਿਆ।
ਤੇ ਜਿਸ ਤਰ੍ਹਾਂ ਸਰ ਹੁਣ ਤੁਹਾਨੂੰ ਅ, ਆਜ਼ਾਦ ਸਮਾਜ ਪਾਰਟੀ bhim army ਵੱਲੋਂ ਜਿਹੜਾ ਨਿਗੋਰ ਕੀਤਾ ਗਿਆ, ਚੰਦਰ ਸ਼ੇਖਰ ਦੀ ਟੀਮ ਵੱਲੋਂ ਜੀ ਨਿਗੋਰ ਕੀਤਾ ਗਿਆ, ਅ, ਤੁਸੀਂ ਕਾਫੀ ਜਿਹੜਾ ਉਹਨਾਂ ਨੂੰ ਧਾਰਮਿਕ ਸਥਾਨਾਂ ਤੇ ਲੈ ਕੇ ਗਏ, ਬਲਕਿ Chandra Shekhar Azad ਜੀ ਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਜਾਣਦਾ ਸੀਗਾ। ਉਸ ਵਕਤ ਤੁਸੀਂ ਉਹਨਾਂ ਦੀ ਬਾਂਹ ਫੜੀ, ਤੇ ਕੀ ਕਾਰਨ ਹੋਇਆ ਜਿਹੜਾ ਬਿਲਕੁਲ ਹੀ ਤੁਹਾਨੂੰ ਜਿਹੜਾ ਨਿਗੋਰ ਕਰ ਦਿੱਤਾ ਗਿਆ?
ਇਗਨੋਰ ਕਰਨ ਦਾ ਕਾਰਨ ਦੇਖੋ ਇੱਦਾਂ ਹੁੰਦੀ ਆ ਕਿ ਇੱਕ ਬੰਦਾ ਕੰਮ ਕਰ ਰਿਹਾ, ਉਹ ਨਜ਼ਰ ਆ ਰਿਹਾ ਸਾਰਾ ਕੁਝ। ਚੰਗੇ ਮਾੜੇ ਪਾਰਟੀ ਦੇ ਨਾਲ ਹੀ ਹੁੰਦੇ ਆ। ਤੁਸੀਂ ਇਹ ਦੇਖ ਲਓ ਕਿ ਉਹਨਾਂ ਨੇ ਉਹਨਾਂ ਨੂੰ ਪਤਾ ਸੀਗਾ ਕਿ ਮੱਲ ਸਾਡਾ ਪੁਰਾਣਾ ਸਾਥੀ ਆ, ਵੀ ਉਹਦਾ ਆਪਾਂ ਜਿਹੜਾ ਹੈਗਾ ਉਹਨੂੰ ਆਪਾਂ ਨਾਲ ਰੱਖਣਾ। ਤੇ ਪਰ ਕੁਛ ਜਿਹੜੇ ਸੱਜੇ ਖੱਬੇ ਨਾਲ ਤੁਰੇ ਲੋਕ ਹੁੰਦੇ ਆ, ਉਹ ਬਦਖੋਈਆਂ ਕਰਦੇ ਆ ਕਿ ਨਹੀਂ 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 ਨਹੀਂ, ਇੱਦਾਂ ਨਹੀਂ, ਉਹਨੂੰ ਨਹੀਂ ਸੱਦਣਾ, ਉਹਨੂੰ ਨਹੀਂ ਸੱਦਣਾ, ਉਹਨੂੰ ਨਹੀਂ ਸੱਦਣਾ। ਆਪਣੀ ਆਦਤ ਹੈ ਨਹੀਂ ਕਿ ਕਿਸੇ ਨੂੰ ਬੁਰਾ ਭਲਾ ਕਹਿਣਾ, ਪਰ ਕੁਛ ਲੋਕ ਇੱਦਾਂ ਦੇ ਹੁੰਦੇ ਜਿਹੜੇ ਜਿਹਨੂੰ ਆਪਾਂ ਪੰਜਾਬੀ 'ਚ ਚਮਚਾਗਿਰੀ, ਜਿਹੜੇ ਚਮਚਾਗਿਰੀ ਵਾਲੇ ਲੋਕ ਹੁੰਦੇ ਆ, ਉਹ ਕੰਨ ਭਰਦੇ ਆ। ਪੋਲੀਟੀਕਲ ਬੰਦਾ ਜਿਹੜਾ ਹੁੰਦਾ ਨਾ, ਉਹ ਉਹ ਕੰਨਾਂ ਦਾ ਕੱਚਾ ਹੁੰਦਾ। ਉਹਨੇ ਕਦੀ ਇਹ ਨਹੀਂ ਦੇਖਣਾ ਵੀ ਯਾਰ ਉਹ ਬੰਦਾ ਕਿੱਥੇ ਤੱਕ ਗਿਰ ਸਕਦਾ, ਹੈ ਨਾ। ਉਹਨਾਂ ਨੂੰ ਪਤਾ ਸੀਗਾ ਕਿ ਮੈਂ ਕਿੰਨਾ ਲਾਇਲਟੀ ਦੇ ਨਾਲ ਉਹਨਾਂ ਦੇ ਨਾਲ ਕੰਮ ਕੀਤਾ, ਕਿੰਨਾ ਉਹਨਾਂ ਦੇ ਨਾਲ ਸਮਾਜ ਦੇ ਵਿੱਚ ਵਿਚਰਿਆ। ਉਹਨਾਂ ਨੂੰ dera sachkhand ballan ਲੈ ਕੇ ਜਾਣ ਵਾਲਾ ਮੈਂ, ਭਗਵਾਨ ਵਾਲਮੀਕੀ ਤੀਰਥ ਸਥਲ ਲੈ ਜਾਣ ਵਾਲਾ ਮੈਂ, ਡੇਰਾ ਸੱਚਖੰਡ ਖੁਰਾਲਗੜ੍ਹ ਸਾਹਿਬ ਲੈ ਜਾਣ ਵਾਲਾ ਮੈਂ, ਹੈ ਨਾ ਜੀ। ਉਹਨਾਂ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪਿੰਡ ਮੈਂ ਲੈ ਕੇ ਗਿਆ ਸੀ, ਠੀਕ ਹੈ ਜੀ। ਸੋ ਇੱਦਾਂ ਦੀਆਂ ਗੱਲਾਂ ਹੈਗੀਆਂ ਕਿ ਅਸੀਂ ਉਹਨਾਂ ਨੂੰ ਹਰ ਪਾਸੇ ਲੈ ਕੇ ਗਏ ਆ, ਪਰ ਕੁਛ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਉਹ ਬਾਰ-ਬਾਰ ਜਦੋਂ ਦੀ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਕੰਨ ਭਰਨ ਦਾ ਕੰਮ ਕਰਦੇ ਰਹੇ। ਮੱਲ ਇੱਦਾਂ, ਮੱਲ ਇੱਦਾਂ, ਮੱਲ ਇੱਦਾਂ। ਮੱਲ ਕਿਹੜਾ ਫੀਮ ਡੋਡੇ ਵੇਚਦਾ, ਚਿੱਟਾ ਵੇਚਦਾ? ਜਿਹੜੇ ਕੰਨ ਭਰਦੇ ਉਹਨਾਂ ਨੂੰ ਆਪਣਾ ਕਿਰਦਾਰ ਉਹ ਦੇਖਣ ਵੀ ਸਾਡਾ ਕਿਰਦਾਰ ਕੀ ਹੈ, ਸਾਡਾ ਕਿਰਦਾਰ ਕੀ ਹੈ, ਅਸੀਂ ਅਸੀਂ ਕਿੱਥੇ ਸਟੈਂਡ ਕਰਦੇ ਹਾਂ, ਠੀਕ ਹੈ ਨਾ। ਉਸ ਵੇਲੇ ਮੱਲ ਚੰਗਾ ਸੀ, ਅੱਜ ਮੱਲ ਮਾੜਾ ਹੋ ਗਿਆ। ਕਿਉਂ?
ਤੇ ਇਸ ਤਰ੍ਹਾਂ ਸਰ ਹੁਣ ਅ, ਆਪਣੇ ਚੰਦਰ ਸ਼ੇਖਰ ਜੀ ਪੰਜਾਬ ਦੇ ਵਿੱਚ ਆਏ ਸੀਗੇ ਤੇ ਉਸ ਵਕਤ ਚੰਦਰ ਸ਼ੇਖਰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਦੀ ਪਈ ਸੀ, ਕੀ ਤੁਸੀਂ ਉਹਨਾਂ ਦੇ ਨਾਲ ਸੀਗੇ ਉਸ ਵਕਤ?
ਹਾਂਜੀ ਹਾਂਜੀ। ਦੇਖੋ, ਮੈਂ ਜਿਹੜਾ ਪਹਿਲੀ ਸਟਾਰਟਿੰਗ ਦੀ ਮੂਵਮੈਂਟ ਤੋਂ ਲੈ ਕੇ ਲਾਸਟ ਮੂਵਮੈਂਟ ਤੱਕ ਮੈਂ ਨਾਲ ਹੀ ਰਿਹਾ। ਮੈਨੂੰ ਇੱਕ ਇੱਕ ਗੱਲ ਦਾ ਪਤਾ, ਕੀ ਹੋਇਆ ਕੀ ਨਹੀਂ ਹੋਇਆ, ਉਹ ਸਾਰਾ ਮੈਨੂੰ ਪਤਾ। ਮੈਂ ਉਹ ਕੁਛ ਚਲੋ ਉਹ ਪੁਰਾਣਾ ਐਪੀਸੋਡ ਸੀਗਾ, ਮੈਂ ਉਹਨੂੰ ਭੁੱਲ ਚੁੱਕਾ ਪੂਰੀ ਤਰ੍ਹਾਂ ਨਾਲ। ਕਈ ਲੋਕ ਗੱਲਾਂ ਕਰਦੇ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ। ਮੇਰੇ ਪਰਿਵਾਰ ਨੂੰ ਬੜੀਆਂ ਉਸ ਵੇਲੇ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਮੈਨੂੰ ਪਤਾ ਜਦੋਂ ਚੰਦਰ ਸ਼ੇਖਰ ਜੀ ਫੜ ਹੋਏ ਸੀ, ਲੋਕਾਂ ਨੇ ਕਿਹਾ ਕਿ ਮੱਲ ਨੇ ਫੜਾਇਆ, ਜਦ ਕਿ ਮੈਂ ਸਤਿਗੁਰਾਂ ਤੋਂ ਡਰ ਕੇ ਕਹਿੰਦਾ, ਮੇਰੇ ਦੋ ਬੱਚੇ ਆ, ਮੈਨੂੰ ਉਹਨਾਂ ਦੀ ਕਸਮ ਆ। ਮੈਨੇ ਕਿਹਾ ਜੇ ਮੈਂ ਫੜਾਉਣਾ ਹੁੰਦਾ ਮੈਂ ਇੱਥੇ ਆਪਣੇ ਘਰ 'ਚ ਫੜਾ ਦਿੰਦਾ, ਮੈਂ ਜਾ ਕੇ ਐਡੀ ਦੂਰ ਡਲਹੌਜੀ ਜਾ ਕੇ ਫੜਾਉਣਾ ਸੀਗਾ। ਉਹ ਤਾਂ ਉਹਨਾਂ ਨੂੰ ਪਤਾ ਹੀ ਹੈ, ਚੰਦਰ ਸ਼ੇਖਰ ਜੀ ਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਉਹ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਬਾਰ-ਬਾਰ, ਪਤਾ ਕੀ ਆ, ਇੱਦਾਂ ਫਿਰ ਮੇਰੇ ਮੇਰੀ ਭਾਵਨਾ ਨੂੰ ਵੀ ਹਰਟ ਹੁੰਦੀ ਹੈ। ਪਰ ਉਹਨਾਂ ਦੇ ਕੁਛ ਜਿਹੜੇ ਨੀਅਰ ਐਂਡ ਡੀਅਰ ਲੋਕ ਆ, ਉਹੀ ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਵੀ ਨਹੀਂ ਜੀ ਨਹੀਂ, ਉਹ ਮੱਲ ਹੀ ਸਾਰਾ ਕੁਛ ਆ, ਮਾਸਟਰ ਮਾਈਂਡ ਮੱਲ। ਪਤਾ ਨਹੀਂ ਵੀ ਆਪਣਾ ਦਿਮਾਗ ਵੀ ਹੋਣਾ ਚਾਹੀਦਾ ਕਿਸੇ ਦਾ। ਮੈਨੂੰ ਪਤਾ ਆ ਵੀ ਮੇਰੇ ਨਾਲ ਕਿਹੜਾ ਬੰਦਾ ਸਹੀ ਆ, ਕਿਹੜਾ ਗਲਤ ਆ, ਉਹ ਤਾਂ ਮੈਂ ਦੇਖਣਾ, ਹੈ ਨਾ। ਕੀ ਸਾਡੇ ਕੋਲ ਕੀ ਨਹੀਂ ਹੈਗਾ, ਅੱਜ ਦੀ ਡੇਟ ਦੇ ਵਿੱਚ ਸਭ ਕੁਛ ਹੈਗਾ। ਚਲੋ ਠੀਕ ਆ, ਉਸ ਵੇਲੇ ਮਾੜਾ ਸਮਾਂ ਸੀ, ਅੱਜ ਸਾਡੇ ਕੋਲ ਸਾਰਾ ਕੁਛ ਆ, ਮਾਲਕ ਦਾ ਦਿੱਤਾ ਆ। ਜੇ ਬਣਦੀ ਜ਼ਿੰਮੇਵਾਰੀ ਜਦੋਂ ਦੇ ਸਕਦੇ ਸੀ, ਕੋਈ ਵੀ ਜ਼ਿੰਮੇਵਾਰੀ ਦੇ ਸਕਦੀ ਹੈ। ਇੰਨੀਆਂ ਆਪਣੇ ਪਲੇਟਫਾਰਮ ਖਾਲੀ ਪਏ ਆ, ਉਹ ਕਿਤੇ ਵੀ ਐਡਜਸਟ ਕਰ ਸਕਦੇ ਸੀ। ਚਲੋ ਛੇ ਮਹੀਨੇ ਦਾ ਟਾਈਮ ਦਿੱਤਾ ਸੀ, ਅੱਜ ਤਾਂ ਦੋ ਸਾਲ ਹੋਣ ਲੱਗੇ ਆ, ਮੈਨੂੰ ਕਿਸੇ ਪਾਸੇ ਵੀ ਉਹਨਾਂ ਨੇ ਜਾਣੀ ਕਿ ਜਿਹੜਾ ਹੈਗਾ ਸਥਾਨ ਨਹੀਂ ਦਿੱਤਾ ਬਣਦਾ। ਮੈਨੂੰ ਇਸ ਗੱਲ ਦਾ ਰੋਸ ਆ ਕਿ ਚਲੋ ਸਾਡਾ ਭਰਾ ਆ, ਛੋਟਾ ਵੀਰ ਆ, ਜਦੋਂ ਮੇਰੇ ਘਰ 'ਚ ਰਹਿੰਦਾ ਸੀ ਤਾਂ ਮੈਨੂੰ ਇਹ ਗੱਲ ਕਹਿੰਦਾ ਹੁੰਦਾ ਸੀ, ਮੇਰੀ ਘਰ ਵਾਲੀ ਜਦੋਂ ਸਬਜ਼ੀ ਕੱਟਦੀ ਹੁੰਦੀ ਸੀ ਰਾਤ ਨੂੰ ਬਣਾਉਣ ਲੱਗੀ, "भाभी जी, आपको यूपी से एम एल ए बनाएंगे। भाभी जी का दो बार ऑपरेशन हो गया, आपने तो कभी हाल चाल भी नहीं पूछा। मेरी ਸੱਸ ਦੀ डेथ हो गई है ना, वो तब नहीं मेरे साथ अफसोस किया। मैं इतनी मुश्किलों में रहा हूँ, मेरा कभी हाल चाल नहीं पूछा, तो मैं क्या समझूंगा जी?
ਤੇ ਜਿਸ ਤਰ੍ਹਾਂ ਸਰ ਹੁਣ ਚੰਦਰ ਸ਼ੇਖਰ ਜੀ ਪੰਜਾਬ ਆਉਂਦੇ ਹੁੰਦੇ ਸੀ ਤੇ ਹਮੇਸ਼ਾ ਜਿਹੜੀ ਤੁਹਾਨੂੰ ਕਾਲਿੰਗ ਆਉਂਦੀ ਹੁੰਦੀ ਸੀ ਕਿ ਚੰਦਰ ਸ਼ੇਖਰ ਜੀ ਮੈਂ ਆ ਰਿਹਾ, ਤੁਹਾਡੇ ਘਰ ਆ ਰਿਹਾ, ਕਿ ਮਤਲਬ ਰਾਤ ਦਾ ਹੀ ਸਮਾਂ ਹੁੰਦਾ ਸੀ, ਕਿੰਨੇ ਵਜੇ ਕਿੰਨੇ ਵਜੇ ਤੱਕ ਜਿਹੜੇ ਰਾਤ ਨੂੰ ਪਹੁੰਚਦੇ ਹੁੰਦੇ ਸੀ ਘਰ?
ਇੱਕ ਵਾਰੀ ਦੇਖੋ ਆਏ ਆ ਉਹ ਜਦੋਂ ਜੇਲ੍ਹ ਚੋਂ ਰਿਹਾ ਹੋਇਆ, ਉਸ ਤੋਂ ਆਉਣ ਤੋਂ ਬਾਅਦ ਮੈਂ ਉਸ ਵੇਲੇ ਅੰਦਰ ਸੀਗਾ ਤੇ ਜਦੋਂ ਉਹ ਮੇਰੇ ਘਰ ਆਏ ਸੀ, ਮੇਰੇ ਪਰਿਵਾਰ ਨੂੰ ਮਿਲ ਕੇ ਗਏ ਸੀ। ਠੀਕ ਹੈ ਜੀ, ਚਲੋ ਮੈਨੂੰ ਬੜੀ ਖੁਸ਼ੀ ਹੋਈ ਸੀਗੀ, ਚਲੋ ਸਾਡੇ ਪਰਿਵਾਰ ਦੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ, ਮੈਂ ਮੈਨੂੰ ਇਸ ਜੋਗਾ ਸਮਝਿਆ। ਪਰ ਦੂਸਰੇ ਪਾਸੇ ਤੇ ਦੇਖਿਆ ਜਾਵੇ ਕਿ ਇਕੱਲਾ ਪਰਿਵਾਰ ਨੂੰ ਮਿਲਣ ਤੱਕ ਹੀ ਨਹੀਂ ਸਹਿਮਤ, ਉਹਨਾਂ ਦੀਆਂ ਹੋਰ ਵੀ ਕਈ ਮਜਬੂਰੀਆਂ ਹੋ ਸਕਦੀਆਂ ਕਿਸੇ ਦੀਆਂ। ਚਲੋ ਹੁਣ ਤਾਂ ਸਭ ਕੁਝ ਬੈਲੈਂਸ ਦੇ ਵਿੱਚ ਹੋ ਗਿਆ, ਸਾਰਾ ਕੁਝ ਠੀਕ ਹੋ ਗਿਆ, ਪਰ ਜਿਹੜਾ ਉਹ ਸਮਾਂ ਸੀਗਾ ਉਹ ਬੜਾ ਕਰੂਸ਼ਲ ਟਾਈਮ ਸੀਗਾ। ਮੈਨੂੰ ਪਤਾ ਮੇਰੇ ਬੱਚਿਆਂ ਨੇ ਕਿੱਦਾਂ ਫੇਸ ਕੀਤਾ, ਮੈਨੂੰ ਕਿੱਦਾਂ ਰਾਤ ਨੂੰ ਦੋ ਦੋ ਵਜੇ ਤੱਕ ਲੋਕੀ ਸ਼ਰਾਬਾਂ ਪੀ ਪੀ ਕੇ ਗਾਲਾਂ ਕੱਢਦੇ ਹੁੰਦੇ ਸੀਗੇ। ਪਰ ਜਿਹੜਾ ਹੁਣ ਦਾ ਸਮਾਂ ਆ, ਹੁਣ ਉਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜਾ ਵੀ ਮੈਨੂੰ ਨਾ ਮੈਨੂੰ ਉਹਨਾਂ ਨੇ ਕੋਈ ਕਾਲ ਕੀਤੀ ਪੰਜਾਬ ਆਉਣ ਤੋਂ ਪਹਿਲਾਂ, ਦੋ ਵਾਰੀ ਪਹਿਲਾਂ ਵੀ ਆਏ, ਉਹਨਾਂ ਦੇ ਨਾ ਕਿਸੇ ਨੁਮਾਇੰਦੇ ਨੇ ਮੈਨੂੰ ਕਾਲ ਕੀਤੀ ਆ ਵੀ ਤੁਸੀਂ ਪਹੁੰਚਣਾ ਆ। ਉਹਨਾਂ ਦੀ ਬਣਦਾ ਜ਼ਿੰਮੇਵਾਰੀ ਸੀਗੀ ਕਿ ਮੈਨੂੰ ਕਿਤੇ ਤਾਂ ਯਾਦ ਕਰਦੇ। ਚਲੋ ਇਹ ਵੀ ਮੈਂ ਗੱਲਾਂ ਭੁੱਲ ਗਿਆ ਵੀ ਚਲੋ ਨਹੀਂ ਟਾਈਮ ਹੁੰਦਾ, ਐਮਪੀ ਬਣ ਗਏ। ਪਰ ਸਭ ਤੋਂ ਵੱਡਾ ਦੁੱਖ ਉਸ ਵੇਲੇ ਲੱਗਾ ਜਦੋਂ ਕੱਲ ਉਹਨਾਂ ਨੇ ਸਟੇਜਾਂ ਦੇ ਉੱਤੇ ਕਿਹਾ ਕਿ ਮੈਂ ਪੰਜਾਬ ਦੇ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ, ਬੂਟਾ ਮੰਡੀ ਵਾਲਿਆਂ ਨੇ ਮੇਰਾ ਬੜਾ ਸਹਿਯੋਗ ਕੀਤਾ, ਮੇਰਾ ਕਿਤੇ ਵੀ ਨਾਂ ਨਹੀਂ ਹੈਗਾ ਕਿ ਡਾਕਟਰ ਮੱਲ ਮੈਨੂੰ ਲੈ ਕੇ ਆਇਆ, ਡਾਕਟਰ ਮੱਲ ਮੈਨੂੰ ਆਪਣੇ ਘਰ ਦੇ ਵਿੱਚ ਰੱਖਿਆ, ਡਾਕਟਰ ਮੱਲ ਮੈਨੂੰ ਸਾਰੇ ਪਾਸੇ ਘੁਮਾਉਂਦਾ ਰਿਹਾ। ਮੇਰਾ ਕਿਤੇ ਵੀ ਜ਼ਿਕਰ ਨਹੀਂ ਹੈਗਾ ਕਿਤੇ ਵੀ, ਚਾਹੇ ਉਹ ਬੂਟਾ ਮੰਡੀ ਹੋਵੇ, ਚਾਹੇ dera sachkhand ballan ਹੋਵੇ, ਚਾਹੇ ਉਹ ਥਾਂਦੀਆਂ ਦੇ ਪ੍ਰੋਗਰਾਮ ਦੀ ਓਪਨਿੰਗ ਹੋਵੇ, ਮੇਰਾ ਕਿਤੇ ਵੀ ਸਾਰੇ ਪਾਸੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਮੇਰਾ ਭਰਪੂਰ ਸਾਥ ਦਿੱਤਾ, ਪਰ ਮੇਰਾ ਨਾਂ ਤਾਂ ਕਿਤੇ ਹੈ ਹੀ ਨਹੀਂ। ਫਿਰ ਤੁਸੀਂ ਦੱਸੋ ਵੀ ਮੈਂ ਕਿੱਥੇ ਸਟੈਂਡ ਕਰਦਾ? ਫਿਰ ਮੇਰਾ ਜਾਣਾ ਬਣਦਾ ਉੱਥੇ? ਮੇਰਾ ਕੀ ਉੱਥੇ? ਜਦ ਕਿ ਮੈਂ ਮੈਨੂੰ ਪਤਾ ਆ ਕਿ ਮੈਂ ਜੋ ਉਹ ਤਾਂ ਰੱਬ ਜਾਣਦਾ, ਇਹ ਤਾਂ ਗੱਲਾਂ ਕਰਨ ਦੀ ਲੋੜ ਨਹੀਂ। ਵੈਸੇ ਮੈਂ ਨਹੀਂ ਚਾਹੁੰਦਾ ਕਿ ਕਿਸੇ ਦਾ ਜਤਾਰ ਕੇ ਆਪਾਂ ਕਿਸੇ ਦਾ ਫਾਇਦਾ ਕਰਕੇ ਉਹਨੂੰ ਜਤਾਰੀਏ, ਮੇਰੀ ਫਿਤਰਤ ਨਹੀਂ ਹੈਗੀ ਇਹ। ਪਰ ਚੰਦਰ ਸ਼ੇਖਰ ਜੀ ਨੂੰ ਇਹ ਚਾਹੀਦਾ ਸੀ ਕਿ ਮੈਂ ਪੁਰਾਣਾ ਸਾਥੀ ਸੀ ਉਹਨਾਂ ਦਾ, ਪੰਜਾਬ ਦੇ ਵਿੱਚ ਲਿਆਉਣ ਵਾਲੇ ਅਸੀਂ ਸੀਗੇ, ਠੀਕ ਹੈ। ਜਦੋਂ ਤੁਹਾਨੂੰ ਇਹ ਲੋਕ ਮਨੂਵਾਦੀ ਔਰ ਬੀਜੇਪੀ ਦਾ ਪ੍ਰੋਡਕਟ ਦੱਸਦੇ ਸੀਗੇ, ਅੱਜ ਉਹੀ ਲੋਕ ਤੁਹਾਡੇ ਦੇ ਨਾਲ ਫੋਟੋਆਂ ਕਰਾ ਰਹੇ ਤੇ ਮੈਂ ਕਿੱਥੇ ਸਟੈਂਡ ਕਰ ਰਿਹਾ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ। ਜਦੋਂ ਇਹ ਲੋਕ, ਮੈਂ ਕਈਆਂ ਦੇ, ਮੈਂ ਬੀਐਸਪੀ ਵਾਲਿਆਂ ਨੂੰ ਜਦੋਂ ਕਹਿੰਦਾ ਹੁੰਦਾ ਸੀ ਵੀ ਮੈਂ ਚੰਦਰ ਸ਼ੇਖਰ ਨੂੰ ਘਰ ਲੈ ਕੇ ਆਵਾਂ, ਉਹ ਕਹਿੰਦੇ ਇਹਨੂੰ ਪਰੇ ਰੱਖੀ, ਇਹ ਬੀਜੇਪੀ ਦਾ ਪ੍ਰੋਡਕਟ ਹੈ, ਭੈਣ ਜੀ ਦੇ ਖਿਲਾਫ। ਮੈਂ ਉਸ ਵੇਲੇ ਉਹਨਾਂ ਲੋਕਾਂ ਨਾਲ ਫੇਸ ਕਰਦਾ ਨਾ, ਮੈਂ ਆਪਣੇ ਸ਼ਹਿਰ ਵਾਸੀਆਂ ਨਾਲ ਪੰਗੇ ਪਾ ਲਏ, ਮੈਂ ਆਪਣੇ ਸ਼ਹਿਰ ਵਾਸੀਆਂ ਨਾਲ ਦੁਸ਼ਮਣੀਆਂ ਪਾ ਲਈਆਂ, ਪਰ ਤੁਸੀਂ ਮੈਨੂੰ ਦੱਸੋ ਮੈਨੂੰ ਮੈਨੂੰ ਕੀ ਬਣਦਾ ਮਾਨ ਸਨਮਾਨ ਦਿੱਤਾ?
ਤੇ ਜਿਸ ਤਰ੍ਹਾਂ ਸਰ ਹੁਣ ਜਿਹੜੇ ਪਰਿਵਾਰੀ ਲਗਾਏ ਗਏ ਆ ਚੰਦਰ ਸ਼ੇਖਰ ਵੱਲੋਂ bhim army ਦੇ ਸਤੀਸ਼ ਮਾਹੀ ਜੀ, ਜਿਹੜਾ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਕਾਂਗਰਸ ਦੀ ਜਿਹੜੀ ਜ਼ਿੰਮੇਵਾਰੀ ਆ ਜਾਂ ਜਿਹੜਾ ਉਹਨੂੰ ਕਾਂਗਰਸ ਨੂੰ ਅਲਵਿਦਾ ਕਹੋ ਤੇ ਜਿਹੜੇ ਤੁਹਾਨੂੰ ਬਹੁਤ ਵੱਡੀ ਜਿਹੜੀ ਆ ਜ਼ਿੰਮੇਵਾਰੀ ਆ ਜਿਹੜੀ bhim army ਜਾਂ ਆਜ਼ਾਦ ਸਮਾਜ ਪਾਰਟੀ ਦੀ ਜਿਹੜੀ ਦਿੱਤੀ ਜਾ ਸਕਦੀ ਹੈ।
ਮੈਂ ਦੇਖੋ, ਮੈਂ bhim army ਦੇ ਵਿੱਚ ਕੰਮ ਕਰਨਾ ਚਾਹੁੰਦਾ, ਠੀਕ ਆ, ਮੈਂ ਪਾਰਟੀ ਦੇ ਵਿੱਚ ਨਹੀਂ ਕੰਮ ਕਰਨਾ ਚਾਹੁੰਦਾ। ਕੋਈ ਗੱਲ ਨਹੀਂ, ਅੱਗੇ ਚੱਲ ਕੇ ਦੇਖਿਆ ਜਾਊਗਾ। ਫਿਲਹਾਲ ਮੈਂ ਪ- ਰਹੀ ਗੱਲ ਪਾਰਟੀ ਦੀ, bhim army ਇੱਕ ਜਿਹੜਾ ਹੈਗਾ ਉਹ ਇੱਕ ਸੰਗਠਨ ਆ, ਉਹਦੇ ਵਿੱਚ ਕਿਸੇ ਨੂੰ ਆਪੱਤੀ ਨਹੀਂ ਹੋਊਗੀ। ਜੇ ਮੈਂ ਆਜ਼ਾਦ ਸਮਾਜ ਪਾਰਟੀ ਦੇ ਵਿੱਚ ਜਾਊਂਗਾ ਫਿਰ ਅ, ਮੇਰਾ ਜਿਹੜਾ ਹੈਗਾ ਜਿਹੜੀ ਮੇਰੀ ਸੀਨੀਅਰਟੀ ਉਹ ਵੀ ਟੁੱਟਦੀ ਆ। bhim army ਦੇ ਵਿੱਚ, ਇਹ bhim army ਇੱਕ ਬਹੁਤ ਵੱਡਾ ਸੰਗਠਨ ਆ, ਉਹਦੇ ਵਿੱਚ ਰਹਿ ਕੇ ਮੈਂ ਕੰਮ ਕਰ ਸਕਦਾ। ਜ਼ਰੂਰੀ ਨਹੀਂ ਵੀ ਮੈਂ ਆਜ਼ਾਦ ਸਮਾਜ ਪਾਰਟੀ ਦੇ ਵਿੱਚ ਕੰਮ ਕਰਨਾ। ਮੈਂ ਸ਼ੇਖਰ ਜੀ ਨੂੰ ਕਿਹਾ ਸੀ ਵੀ ਮੈਨੂੰ ਅ, bhim army ਦਾ ਪੰਜਾਬ ਦਾ ਪ੍ਰਧਾਨ ਲਾਓ, ਮੈਂ ਛੇ ਮਹੀਨਿਆਂ ਦੇ ਵਿੱਚ ਪੂਰਾ ਨੀਲਾ ਕਰਕੇ ਦਿਖਾ ਦੂੰਗਾ ਪੰਜਾਬ, ਮੈਂ ਮੇਰੀ ਗਰੰਟੀ ਆ। ਮੈਨੂੰ ਤਾਂ ਵਿਰਾਸਤ ਦੇ ਵਿੱਚ ਮਿਲੀਆਂ ਚੀਜ਼ਾਂ, ਜਿਹੜੇ ਲੋਕ ਅੱਜ ਦਾਅਵੇ ਕਰਦੇ ਕਿ ਅਸੀਂ ਬਹੁਤ ਅ, ਫੰਨੇ ਖਾਂ ਆ, ਅਸੀਂ ਵਾ ਇੱਦਾਂ ਕਰ ਦਿਆਂਗੇ, ਇੱਦਾਂ ਕਰ ਦਿਆਂਗੇ, ਉਹਨੂੰ ਉਹਨਾਂ ਨੂੰ ਏਰੀਏ ਦੇ ਲੋਕ ਨਹੀਂ ਜਾਣਦੇ। ਅਸੀਂ ਇੰਟਰਨੈਸ਼ਨਲ ਸਟਾਰ ਆ, ਅਸੀਂ ਇੰਟਰਨੈਸ਼ਨਲ ਸਟੇਜਾਂ ਤੇ ਬੋਲੇ ਹਾਂ, ਸਾਨੂੰ ਪਤਾ ਆ, ਸਾਨੂੰ ਵਿਰਾਸਤ ਦੇ ਵਿੱਚ ਇਹ ਚੀਜ਼ਾਂ ਮਿਲੀਆਂ। ਮੇਰੇ ਦਾਦਾ ਜੀ ਦੋ ਵਾਰ ਕੈਬਨਿਟ ਮੰਤਰੀ ਰਹੇ ਆ। ਸਾਡੇ ਤਾਂ ਨ- ਨਾੜਾਂ ਦੇ ਵਿੱਚ ਅ, ਰਾਜਨੀਤੀ ਦੌੜੀਓ ਪਈ ਆ। ਸਾਨੂੰ ਕਿਸੇ ਨੇ ਕੀ ਦੱਸਣਾ ਹੁਣ, ਸੂ- ਸੂਰਜ ਨੂੰ ਥੋੜ੍ਹਾ ਦੀਵਾ ਦਿਖਾ ਲੈਣਗੇ। ਆ ਜਿਹੜੇ ਨਵੇਂ ਨਵੇਂ ਛਲਾਰੂ ਉੱਠ ਕੇ ਕਹਿੰਦੇ ਜੀ ਅਸੀਂ ਅਸੀਂ ਇੱਦਾਂ ਤੇ ਅਸੀਂ ਇੱਦਾਂ, ਮੈਂ ਕਿਸੇ ਨੂੰ ਕੀ ਦੱਸਣਾ, ਅਸੀਂ ਅ, ਆਪਣੀ ਕਾਬਲਤਾ ਬਾਰੇ ਅਸੀਂ ਕੀ ਦੱਸੀਏ ਕਿਸੇ ਨੂੰ, ਇਹਨਾਂ ਨੂੰ ਪਤਾ ਹੀ ਆ। ਇਹ ਸ਼ੇਖਰ ਜੀ ਨੂੰ ਕਿਹੜਾ ਨਹੀਂ ਸਾਡੇ ਬਾਰੇ ਪਤਾ।
ਤੇ ਜਿਸ ਤਰ੍ਹਾਂ ਸਰ ਹੁਣ ਚੰਦਰ ਸ਼ੇਖਰ ਉਹਨਾਂ ਦੀਆਂ ਤੁਹਾਡੀਆਂ ਤਸਵੀਰਾਂ ਦੀ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਜਿਹੜੇ bhim army ਦੇ ਜਿਹੜੇ ਆਗੂ ਆ ਜੇ ਵਰਕਰ ਆ, ਤੇ ਉਹ ਸਿਰਫ ਤੇ ਸਿਰਫ dr ajay mall ਜਿੰਦਾਬਾਦ, bhim army ਜਿੰਦਾਬਾਦ, Chandra Shekhar Azad ਜਿੰਦਾਬਾਦ ਦੇ ਨਾਅਰੇ ਲਗਾ ਰਹੇ ਆ, ਤੇ ਕੀ ਤੁਸੀਂ ਵਰਕਰਾਂ ਨੂੰ ਕਹਿਣਾ ਚਾਹੋਗੇ?
ਪਿੱਛੇ ਜੇ ਤੁਸੀਂ ਇੱਕ ਪੋਸਟ ਪਾਈ ਸੀ, ਉਹਦੇ ਤੇ ਸਾਰੇ ਜਿਹੜੇ ਕਮੈਂਟ ਆ ਉਹ ਮੇਰੇ ਹੱਕ ਦੇ ਵਿੱਚ ਆਏ ਸੀ ਕਿ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਜਾਵੇ। ਪਰ ਚੱਕਰ ਇਹ ਆ ਕਿ ਉਹ ਉਹ ਤਾਂ ਤਦ ਹੀ ਪੋਸੀਬਲ ਹੋਊਗਾ ਜਿਹੜੇ ਸੁਪਰੀਮ ਆ, ਜਿਹੜੇ ਸੰਸਥਾਪਕ ਆ bhim army ਦੇ, ਜਦ ਉਹ ਹੀ ਨਹੀਂ ਕੋਈ ਇੰਟਰਸਟ ਦਿਖਾ ਰਿਹਾ ਤਾਂ ਫਿਰ ਉਹ ਉਹਦੇ ਵਿੱਚ ਕੀ ਕਰਾਂਗੇ। ਇੱਦਾਂ ਹੁਣ ਪਬਲਿਕ ਨੇ ਥੋੜ੍ਹਾ ਮੈਨੂੰ bhim army ਦਾ ਪ੍ਰਧਾਨ ਲਾਉਣਾ, ਉਹ ਤਾਂ ਜਿਹੜੇ ਸੰਸਥਾਪਕ ਆ ਜਾਂ ਜਿਹੜੇ ਮੇਨ ਆਗੂ ਬੈਠੇ ਆ, ਹਾਈ ਕਮਾਨ ਬੈਠੀ, ਉਹਨਾਂ ਨੇ ਫੈਸਲਾ ਲੈਣਾ। ਉਹ ਫੈਸਲਾ ਮੈਂ ਨਹੀਂ ਲੈ ਸਕਦਾ, ਨਾ ਉਹ ਸਾਡਾ ਆਵਾਮ ਲੈ ਸਕਦਾ, ਹੈ ਨਾ। ਉਹ ਤਾਂ ਉਹਨਾਂ ਨੇ ਫੈਸਲਾ ਲੈਣਾ, ਅਮ, ਕਿਉਂਕਿ ਉਹ ਸਰਮੌਰ ਆ ਅ, ਅ, bhim army ਦੇ ਔਰ ਅਮ, ਪਾਰਟੀਆਂ ਦੇ ਸਰਮੌਰ ਆ। ਅੱਜ ਨਗੀਨਾ ਤੋਂ ਐਮਪੀ ਆ, ਕੱਲ੍ਹ ਨੂੰ ਮੈਂ ਤਾਂ ਕਹਿੰਦਾ ਉਹ ਸੀਐਮ ਬਣਨ ਪੰਜਾਬ, ਅ, ਆਪਣੇ ਯੂਪੀ ਦੇ ਬਣਨ, ਪ੍ਰਧਾਨ ਮੰਤਰੀ ਬਣਨ, ਉਹ ਹੋਰ ਜ਼ਿਆਦਾ ਕੱਦ ਉੱਚਾ ਹੋਵੇ ਉਹ ਤੇ ਤਾਂ ਕਿ ਜਿਹੜਾ ਸਾਡਾ ਸਾਡੇ ਸਮਾਜ ਦਾ ਜਿਹੜਾ ਹੈਗਾ ਆ, ਉਹ ਭਲਾ ਹੋ ਸਕੇ ਔਰ ਸਾਡੇ ਸਮਾਜ ਦੀਆਂ ਜਿਹੜੀਆਂ ਹੋਰ ਕੁਰੀਤੀਆਂ ਹੈਗੀਆਂ ਜਾਂ ਸਾਡੇ ਸਮਾਜ ਦੇ ਵਿੱਚ ਜਾਂ ਕੋ- ਹੋਰ ਫੇਰ ਬਦਲ ਕਰਨ ਵਾਲੀ ਹੈ ਜਾਂ ਸਾਡੇ ਸਮਾਜ ਦੀਆਂ ਜਿੰਨੀਆਂ ਵੀ ਅ, ਜਿਹੜੇ ਅਧੂਰੇ ਕੰਮ ਆ ਉਹਨਾਂ ਨੂੰ ਨਿਪੇਰੇ ਚੜ੍ਹਾ ਸਕਣ। ਮੈਂ ਤਾਂ ਇਹੀ ਅ, ਮਹਾਰਾਜ ਅੱਗੇ ਅਰਦਾਸ ਕਰਦਾ ਕਿ ਚੰਦਰ ਸ਼ੇਖਰ ਜਿਹੜੇ ਆ ਉਹ ਯੂਪੀ ਦੇ ਆਉਣ ਵਾਲੇ ਸੀਐਮ ਹੋਣ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਯੂਟਿਊਬ channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।